ਜੈਕਾਰੇ ਵੀਰ ਬਜਰੰਗੀ!
ਹਰ ਹਰ ਮਹਾਦੇਵ!
ਗਣਪਤੀ ਬੱਪਾ! ਬੰਮ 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 ਬੰਮ।
ਜਿਹੜੀ ਅਸ਼ਟਵਿਨਾਇਕ ਵੱਲੋਂ ਹਰ ਸਾਲ ਬੱਸ ਜਾਂਦੀ ਹੈ ਇਹ ਅਮਰਨਾਥ ਦੀ ਯਾਤਰਾ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਮਾਣੇ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਇੱਕ ਬੱਸ ਜਿਹੜੀ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਤੇ ਜਾ ਰਹੀ ਹੈ, ਬਾਬਾ ਬਰਫਾਨੀ ਜੀ ਦੀ ਯਾਤਰਾ ਤੇ ਜਾ ਰਹੀ ਹੈ। ਆਪਾਂ ਇੱਥੇ ਗੱਲਬਾਤ ਵੀ ਕਰਾਂਗੇ ਕਿ ਕਿਹਨਾਂ ਵੱਲੋਂ ਇਹ ਬੱਸ ਜਿਹੜੀ ਜਾ ਰਹੀ ਹੈ ਔਰ ਹਰ ਸਾਲ ਹੀ ਤਕਰੀਬਨ ਸਮਾਣੇ ਤੋਂ ਬੱਸ ਜਿਹੜੀ ਅਮਰਨਾਥ ਯਾਤਰਾ ਤੇ ਜਾਂਦੀ ਹੈ। ਜੇ ਗੱਲ ਕਰੀਏ ਤਾਂ ਲਗਭਗ ਮਈ ਮਹੀਨੇ ਤੋਂ ਬਾਅਦ ਜਿਹੜਾ ਹੈ ਯਾਤਰਾ ਮਈ ਦੇ ਵਿੱਚ ਹੀ ਤਕਰੀਬਨ ਸ਼ੁਰੂ ਹੋ ਜਾਂਦੀ ਹੈ ਔਰ ਸਮਾਣੇ ਤੋਂ ਹੋਰ ਵੀ ਕਾਫੀ ਸੰਗਤਾਂ ਅਮਰਨਾਥ ਵਿਖੇ ਪਹੁੰਚ ਕੇ ਨਤਮਸਤਕ ਹੁੰਦੀਆਂ ਔਰ ਭੋਲੇਨਾਥ ਦੇ ਜੈਕਾਰੇ ਲਾਉਂਦੇ ਹੋਈ ਲਾਉਂਦਿਆਂ ਅੱਜ ਜਿਹੜੀ ਬੱਸ ਸਮਾਣੇ ਤੋਂ ਰਵਾਨਾ ਹੋ ਰਹੀ ਹੈ। ਆਪਾਂ ਇੱਥੇ ਗੱਲਬਾਤ ਵੀ ਕਰਾਂਗੇ ਜਿਹੜੇ ਕੁਝ ਆਗੂ ਸਾਹਿਬਾਨ ਨੇ। ਦੇਖ ਰਹੇ ਹੋ ਕਿ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਜਿਹੜੀ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਵੀ ਕੀਤਾ ਜਾ ਰਿਹਾ ਹੈ ਔਰ ਕਿਤੇ ਨਾ ਕਿਤੇ ਬਹੁਤ ਵੱਡੀ ਸੇਵਾ ਵੀ ਇਹ ਜਿਹੜੀ ਹਰ ਸਾਲ ਇਹ ਕਰਦੇ ਹੈ। ਔਰ ਆਪਾਂ ਗੱਲਬਾਤ ਇੱਥੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਵੀ ਸਤਿਕਾਰਯੋਗ ਬੱਸ ਲੈ ਕੇ ਜਾਂਦੇ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਜਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਜਿਹੜੀ ਅਸ਼ਟਵਿਨਾਇਕ ਵੱਲੋਂ ਹਰ ਸਾਲ ਬੱਸ ਜਾਂਦੀ ਹੈ ਇਹ ਅਮਰਨਾਥ ਦੀ ਯਾਤਰਾ ਤੇ। ਹਰ ਸਾਲ ਅਮਰਨਾਥ ਦੀ ਯਾਤਰਾ ਜਾਂਦੇ ਨੇ। ਭੋਲੇਨਾਥ ਇਹਨਾਂ ਤੇ ਕਿਰਪਾ ਕਰੇ ਔਰ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ। ਜੈ ਭੋਲੇ ਬਾਬਾ।
ਬੋਲੋ ਕੁਛ। ਤੁਹਾਨੂੰ ਜਾਂਦੇ ਨੂੰ ਇੱਥੇ ਅਮਰਨਾਥ? ਹਾਂਜੀ, 27 ਸਾਲ, ਕੀ ਬਾਤ ਹੈ, 27 ਸਾਲ।
ਕੇਲੇ ਲੈ ਕੇ ਆ ਗਏ। ਆ ਲੈ ਲੈ।